ਇਹ ਰਾਤ ਕੋਈ 1:15 ਵਜੇ ਦੇ ਕਰੀਬ ਬਾਹਰ ਬੈਲ ਵੱਜੀ ਹੈ। ਮੈਂ ਬਾਹਰ ਗਿਆ ਤੇ ਦੇਖਿਆ ਪੁਲਿਸ ਖੜੀ ਸੀਗੀ। ਫਿਰ ਬੈਠੇ ਰਹੇ ਨੇ ਇੱਥੇ ਘੰਟਾ ਤੇ 2:30 ਵਜੇ ਫਿਰ ਬਾਪੂ ਜੀ ਉਹਨਾਂ ਦੇ ਨਾਲ ਚਲੇ ਗਏ ਨੇ, ਉਹ ਲੈ ਗਏ ਨੇ। ਕੱਲ੍ਹ ਮੀਟਿੰਗ ਹੋਈ ਹੈ ਸੀਐਮ ਸਾਹਿਬ ਨਾਲ, ਉੱਥੇ ਸਮਝ ਨਹੀਂ ਆ ਰਿਹਾ ਵੀ ਕਿਉਂ ਸੀਐਮ ਸਾਹਿਬ ਇੰਨੀ ਤਲਖੀ ਦੇ ਵਿੱਚ ਉੱਠ ਕੇ ਚਲੇ ਗਏ ਨੇ। ਤੇ ਉਹ ਤਲਖੀ ਉਹਨਾਂ ਨੂੰ ਕਿਉਂ ਆਈ? ਕਿਉਂਕਿ ਕਿਸੇ ਵੀ ਕਿਸਾਨ ਆਗੂ ਨੇ ਕੋਈ ਅਪਸ਼ਬਦ ਨਹੀਂ ਬੋਲਿਆ ਕਿਸੇ ਅਫਸਰ ਸਾਹਿਬਾਨ ਦੇ ਬਾਰੇ ਜਾਂ ਕਿਸੇ ਮਿਨਿਸਟਰ ਦੇ ਬਾਰੇ। ਉਹ ਇਹ ਕਹਿ ਕੇ ਚਲੇ ਗਏ ਨੇ, ਚੰਗਾ ਫਿਰ ਤੁਸੀਂ ਜਿਹੜਾ ਕਰਨਾ ਕਰ ਲਓ। ਕੋਆਪਰੇਟਿਵ ਡਿਪਾਰਟਮੈਂਟ ਦੇ ਨਾਲ ਰਿਲੇਟਡ ਇਸ਼ੂ ਡਿਸਕਸ ਹੋ ਰਿਹਾ ਸੀ, ਉਹ ਡਿਪਾਰਟਮੈਂਟ ਉਹਨਾਂ ਦੇ ਕੋਲ ਹੈ। ਬਾਪੂ ਜੀ ਨੇ ਕਿਹਾ ਵੀ 5 ਮਿੰਟ ਲੈਣੇ ਨੇ, ਫਿਰ ਤੁਸੀਂ ਚਲੇ ਜਾਇਓ, ਪਰ ਪਤਾ ਨਹੀਂ ਕਿਉਂ ਉਹ ਵਿੱਚੋਂ ਹੀ ਆਪਣਾ ਚਲੇ ਗਏ। ਰਾਤ ਦੀ ਜਿਹੜੀ ਕਾਰਵਾਈ ਹੈ, ਮੈਂ ਸਮਝਦਾ ਵੀ ਇਹ ਡੈਮੋਕ੍ਰੇਸੀ ਦੇ ਵਿੱਚ ਇੱਦਾਂ ਨਹੀਂ ਹੋਣਾ ਚਾਹੀਦਾ। ਇਹ ਰਾਤ ਕੋਈ 1:15 ਵਜੇ ਦੇ ਕਰੀਬ ਬਾਹਰ ਬੈਲ ਵੱਜੀ ਹੈ। ਮੈਂ ਬਾਹਰ ਗਿਆ ਤੇ ਦੇਖਿਆ ਪੁਲਿਸ ਖੜੀ ਸੀਗੀ। ਪੁਲਿਸ ਦੇ ਕੋਈ ਹੋਣੇ ਨੇ 20 ਕੁ ਬੰਦੇ ਹੋਣੇ ਨੇ। ਪਹਿਲਾਂ ਇੱਕ ਦੋ ਗੱਡੀਆਂ ਸੀ, ਫਿਰ ਬਾਅਦ ਦੇ ਵਿੱਚ ਡੀਐਸਪੀ ਵੀ ਆਏ ਨੇ ਲੋਕਲ, ਪਹਿਲਾਂ ਮੇਰੇ ਖਿਆਲ ਐਸਐਚਓ ਸੀ। ਫਿਰ ਬੈਠੇ ਰਹੇ ਨੇ ਇੱਥੇ ਘੰਟਾ ਤੇ 2:30 ਵਜੇ ਫਿਰ ਬਾਪੂ ਜੀ ਉਹਨਾਂ ਦੇ ਨਾਲ ਚਲੇ ਗਏ ਨੇ, ਉਹ ਲੈ ਗਏ ਨੇ।
ਜਦ ਪੁਲਿਸ ਆਈ ਹੈ ਤਾਂ ਰਾਜੇਵਾਲ ਸਾਹਿਬ ਆਰਾਮ ਕਰ ਰਹੇ ਸੀ, ਸੌਂ ਰਹੇ ਸੀ?
ਉਹ ਸੌਂ ਰਹੇ ਸੀ।
ਉਸ ਤੋਂ ਬਾਅਦ ਤੁਹਾਡੇ ਨਾਲ ਉਹਨਾਂ ਨੇ ਜਿਹੜਾ ਰਿਕੁਐਸਟ ਕੀਤੀ, ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਉਠਾਇਆ?
ਹਾਂਜੀ ਹਾਂਜੀ, ਹਾਂਜੀ ਹਾਂਜੀ।
ਅਰੈਸਟ ਦੀ ਗੱਲ ਕਰੀਏ ਤਾਂ ਉਹ ਅਰੈਸਟ ਕਰਕੇ ਕੁਛ ਦੱਸਿਆ ਵੀ ਕਿੱਥੇ ਲੈ ਕੇ ਜਾ ਰਹੇ?
ਨਹੀਂ, ਉਹਨਾਂ ਨੇ ਕੋਈ ਨਹੀਂ ਦੱਸਿਆ ਹੈਗਾ ਵੀ ਕਿੱਥੇ ਲੈ ਕੇ ਜਾ ਰਹੇ ਨੇ।
ਤੁਹਾਡੀ ਉਸ ਤੋਂ ਬਾਅਦ ਗੱਲਬਾਤ ਹੋਈ ਸੀ ਰਾਜਾ ਸਾਹਿਬ ਕਿਸ ਜਗ੍ਹਾ ਤੇ ਨੇ, ਸੇਫ ਨੇ? ਠੀਕ?
ਨਹੀਂ, ਇੰਨਾ ਕੁ ਪਤਾ ਵੀ ਉਹ ਸੇਫ ਨੇ, ਠੀਕ ਨੇ, ਤੇ ਦਵਾਈ ਉਹ ਆਪਣੀ ਪਹਿਲਾਂ ਹੀ ਨਾਲ ਹੀ ਲੈ ਗਏ ਸੀਗੇ ਰਾਤ ਹੀ, ਤੇ ਉਹ ਠੀਕ ਨੇ, ਇੰਨਾ ਕੁ ਪਤਾ ਲੱਗਿਆ।
ਜੇ ਗੱਲ ਕਰੀਏ ਪੂਰੇ ਪੰਜਾਬ ਵਿੱਚ ਜਿਹੜੀ ਕਾਰਵਾਈਆਂ ਹੋ ਰਹੀਆਂ ਨੇ, ਕਿਸਾਨ ਲੀਡਰ ਚੱਕੇ ਜਾ ਰਹੇ ਨੇ, ਕੱਲ੍ਹ ਜਿਹੜੀ ਮੀਟਿੰਗ ਸੀ ਬੇਸਿੱਟਾ ਨਿਕਲੀ ਆ, ਤੇ ਕਿਵੇਂ ਦੇਖਦੇ ਹੋ ਜਿਹੜੀ ਡਿਟੇਨ ਕੀਤੇ ਜਾ ਰਹੇ ਨੇ ਲੀਡਰ?
ਇਹਦੇ ਨਾਲ ਲੱਗਦਾ ਨਹੀਂ ਵੀ ਇਹ ਜਿਹੜਾ ਮਾਮਲਾ ਹੋਰ ਭਖੂਗਾ ਸਰਕਾਰ ਦੇ ਖਿਲਾਫ?
ਇਹ ਜਿਹੜਾ ਕੱਲ੍ਹ ਮੀਟਿੰਗ ਹੋਈ ਹੈ ਸੀਐਮ ਸਾਹਿਬ ਨਾਲ, ਉੱਥੇ ਸਮਝ ਨਹੀਂ ਆ ਰਿਹਾ ਵੀ ਕਿਉਂ ਸੀਐਮ ਸਾਹਿਬ ਇੰਨੀ ਤਲਖੀ ਦੇ ਵਿੱਚ ਉੱਠ ਕੇ ਚਲੇ ਗਏ ਨੇ। ਤੇ ਉਹ ਤਲਖੀ ਉਹਨਾਂ ਨੂੰ ਕਿਉਂ ਆਈ? ਕਿਉਂਕਿ ਕਿਸੇ ਵੀ ਕਿਸਾਨ ਆਗੂ ਨੇ ਕੋਈ ਅਪਸ਼ਬਦ ਨਹੀਂ ਬੋਲਿਆ ਕਿਸੇ ਅਫਸਰ ਸਾਹਿਬਾਨ ਦੇ ਬਾਰੇ ਜਾਂ ਕਿਸੇ ਮਿਨਿਸਟਰ ਦੇ ਬਾਰੇ। ਉਹ ਇਹ ਕਹਿ ਕੇ ਚਲੇ ਗਏ ਨੇ, ਚੰਗਾ ਫਿਰ ਤੁਸੀਂ ਜਿਹੜਾ ਕਰਨਾ ਕਰ ਲਓ। ਤੇ ਇਹ ਬੜੀ ਮੰਦਭਾਗੀ ਗੱਲ ਹੈ। ਉਸ ਤੋਂ ਪਹਿਲਾਂ ਜਿੰਨੀ ਮੀਟਿੰਗ ਚੱਲ ਰਹੀ ਸੀ ਉਹ ਬਹੁਤ ਖੁਸ਼ਗਵਾਰ ਮੀਟਿੰਗ ਹੋਈ ਹੈ। 7, 8, 8, 9 ਇਸ਼ੂਜ਼ ਡਿਸਕਸ ਹੋ ਗਏ ਸੀਗੇ। ਉਹ ਤੋਂ ਬਾਅਦ ਉਹਨਾਂ ਨੇ ਅੱਖ ਦਾ ਬਹਾਨਾ ਜਾਂ ਉਹਨਾਂ ਦੀ ਅਪਾਇੰਟਮੈਂਟ ਹੋਣੀ ਹੈ ਡਾਕਟਰ ਨਾਲ, ਇਹਨਾਂ ਨੇ ਰਿਕੁਐਸਟ ਕੀਤੀ ਕਿ 5 ਮਿੰਟ ਹੋਰ ਬੈਠ ਜਾਓ, ਕਿਉਂਕਿ ਕੋਆਪਰੇਟਿਵ ਡਿਪਾਰਟਮੈਂਟ ਦੇ ਨਾਲ ਰਿਲੇਟਡ ਇਸ਼ੂ ਡਿਸਕਸ ਹੋ ਰਿਹਾ ਸੀ, ਉਹ ਡਿਪਾਰਟਮੈਂਟ ਉਹਨਾਂ ਦੇ ਕੋਲ ਹੈ। ਬਾਪੂ ਜੀ ਨੇ ਕਿਹਾ ਵੀ 5 ਮਿੰਟ ਲੈਣੇ ਨੇ, ਫਿਰ ਤੁਸੀਂ ਚਲੇ ਜਾਇਓ, ਪਰ ਪਤਾ ਨਹੀਂ ਕਿਉਂ ਉਹ ਵਿੱਚੋਂ ਹੀ ਆਪਣਾ ਚਲੇ ਗਏ। ਤੇ ਰਾਤ ਦੀ ਜਿਹੜੀ ਕਾਰਵਾਈ ਹੈ, ਮੈਂ ਸਮਝਦਾ ਵੀ ਇਹ ਡੈਮੋਕ੍ਰੇਸੀ ਦੇ ਵਿੱਚ ਇੱਦਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਹਰੇਕ ਨੂੰ ਰਾਈਟ ਹੈ ਆਪਣੀ ਇਹ ਗੱਲ ਕਹਿਣ ਦਾ। ਸਰਕਾਰ ਨੂੰ ਨਹੀਂ ਕਹਿਣੀ ਤਾਂ ਹੋਰ ਕਿਹਨੂੰ ਕਹਿਣੀ ਹੈ? ਡੈਮੋਕ੍ਰੇਸੀ ਦੇ ਵਿੱਚ ਸਰਕਾਰਾਂ ਨੇ ਹੀ ਮਸਲੇ ਲੋਕਾਂ ਦੇ ਹੱਲ ਕਰਨੇ ਨੇ। ਤੇ ਗ੍ਰਿਫਤਾਰੀ ਦੇ ਨਾਲ ਮੇਰੇ ਖਿਆਲ ਦੇ ਵਿੱਚ ਜਿਹਨੂੰ ਨਹੀਂ ਵੀ ਸੀ ਪਤਾ 5 ਤਰੀਕ ਦਾ, ਅੱਜ ਉਹ ਲੋਕ ਜਾਗ ਗਏ ਨੇ, ਲੋਕ ਵੱਧ ਚੜ੍ਹ ਕੇ ਹਿੱਸਾ ਲੈਣਗੇ।
ਰਾਜੇਵਾਲ ਸਾਹਿਬ ਜਾਂਦੇ ਜਾਂਦੇ ਤੁਹਾਡੀ ਕੋਈ ਡਿਊਟੀ ਲਗਾ ਕੇ ਗਏ ਨੇ ਮੋਰਚੇ ਤੇ?
ਨਹੀਂ, ਕੋਈ ਇਹੋ ਜਿਹੀ ਐ ਸੱਚ ਤਾਂ ਨਹੀਂ, ਪਰ ਮੈਂ ਪਹਿਲਾਂ ਵੀ ਕਦੇ ਜਦੋਂ ਕਿਤੇ ਇਹੋ ਜਿਹੀ ਕੋਈ ਇਹਨਾਂ ਦੀ ਇਲਨੈਸ ਹੋਈ ਹੈ ਜਾਂ ਕੁਛ ਹੋਈ ਹੈ, ਸਾਥ ਦੇਈਦਾ ਜਥੇਬੰਦੀ ਦੇ ਵਿੱਚ, ਜਿੰਨਾ ਕੁ ਯੋਗਦਾਨ ਹੋਵੇ ਵੱਧ ਤੋਂ ਵੱਧ ਪਾਈਦਾ ਫਿਰ।